ਹਾਂ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਬੱਚੇ ਤੋਂ ਬਿਨਾਂ ਹੀ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚਾਹੀਦਾ। ਨਾਮ ਦੱਸ ਤੇ ਕਰੀ ਆਪਣਾ।
ਨਾਮ ਵੀਰ ਜੀ ਮੇਰਾ ਜਿੰਦਾ ਜੀ।
ਹਾਂਜੀ,
ਫੋਨ ਨੰਬਰ ਹੈਗਾ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ। ਐਡਰੈਸ ਹੈਗਾ ਸ਼ਹਿਰ ਅੰਮ੍ਰਿਤਸਰ, ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਤੇ ਵੀਰ ਜੀ ਪੈਂਦਾ ਪਿੰਡ ਆਪਣਾ ਚਾਟੀਵਿੰਡ।
ਠੀਕ ਹੈ ਜੀ। ਹਾਂਜੀ,
ਨੇੜੇ ਆਪਾਂ ਨੂੰ ਗੁਰਦੁਆਰਾ ਟਾਹਲਾ ਸਾਹਿਬ ਪੈ ਜਾਂਦਾ ਵੀਰ ਜੀ, ਇੱਥੋਂ ਡੇਢ ਕਿਲੋਮੀਟਰ ਤੇ।
ਠੀਕ ਹੈ ਜੀ।
ਹਾਂਜੀ, ਫੋਨ ਨੰਬਰ ਹੈਗਾ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ। ਠੀਕ ਹੈ। ਤੇ ਸ਼ਹੀਦਾਂ ਸਾਹਿਬ ਗੁਰਦੁਆਰਾ ਵੀ ਇੱਥੋਂ ਲਾਗੇ ਹੀ ਆ ਨਾ?
ਹਾਂਜੀ ਹਾਂਜੀ, ਲੱਗ ਗਿਆ ਵੀਰ ਜੀ।
ਠੀਕ ਹੈ। ਚਲੋ ਫਿਰ ਪਹਿਲਾਂ ਚਿੱਟੀ ਗਾਂ ਤੁਹਾਨੂੰ ਦਿਖਾ ਦਈਏ। ਕਿੰਨਾ ਜੀ ਦੁੱਧ ਵੀਰ ਜੀ ਇਹਦੇ ਕੋਲ?
ਹਰਪ੍ਰੀਤ ਜੀ, ਇਹਦੇ ਕੋਲ ਦੁੱਧ ਤਿਆਰ ਅੱਠ ਕਿਲੋ ਜੀ।
ਅੱਠ ਕਿਲੋ ਹੈਗਾ ਪੱਕਾ ਦੁੱਧ?
ਹਾਂਜੀ ਹਾਂਜੀ, ਜਿਹੜਾ ਇੱਥੇ ਚਵਾ ਦੇਣਾ।
ਚਵਾ ਕੇ ਦੋਗੇ ਘਰੋਂ?
ਹਾਂਜੀ, ਇੱਥੇ ਹਰਪ੍ਰੀਤ ਜੀ ਭਾਵੇਂ ਦੋ ਤਿੰਨ ਦਿਨ ਚੋਂਦੇ ਜਾਣ।
ਦੋ ਟਾਈਮ ਚਵਾ ਦੋਗੇ? ਅੱਛਾ, ਇਹ ਕੀ ਸਾਈ ਪਾਵੇ ਕੋਈ
ਹਾਂਜੀ, ਸਾਈ ਪਾਵੇ ਆਪਣੀ ਆ ਕੇ ਚੋਲੇ, ਦੋ ਟਾਈਮ ਚੋ ਕੇ ਆਪਦੀ ਲੈ ਲੈ ਨਹੀਂ ਤੇ ਸਾਡੀਆਂ ਵਧੀਆ ਹਰਪ੍ਰੀਤ ਜੀ।
ਤੇ ਦੁੱਧ ਪੂਰਾ ਹੋਵੇ ਤੇ ਲੈ ਜੇ, ਨਾ ਪੂਰਾ ਹੋਵੇ ਤੇ ਨਾ ਪੂਰਾ ਹੋਵੇ ਤੇ ਇੱਥੇ ਹੀ ਛੱਡ ਜੇ।
ਹਾਂ,
ਲਿਆਓ ਤੋਰੋ ਹਾਂ ਫਿਰ ਇੱਕ ਵਾਰੀ। ਲੈ ਜਾ ਵੀਰ ਜੀ। ਦੁੱਧ ਮੌਕੇ ਤੇ ਇਹਦੇ ਕੋਲ ਜਿਹੜਾ ਅੱਠ ਲੀਟਰ ਤਿਆਰ ਦੱਸਦੇ। ਬਾਕੀ ਚਵਾਈ ਕਰਕੇ ਖੜਨ ਦੀ ਉਹ ਜ਼ਿੰਮੇਵਾਰੀ ਤੁਹਾਡੀ ਹੈ, ਅਸੀਂ ਚਵਾਈ ਕਰਕੇ ਵੀਡੀਓ ਨਹੀਂ ਬਣਾਉਂਦੇ। ਅੱਜ ਲੈ ਆਓ ਜੀ।
ਬੱਤੀ ਹੋ ਗਈ ਹਰਪ੍ਰੀਤ ਜੀ, ਜਿੱਦਾਂ ਮਰਜ਼ੀ ਕੋਈ ਗੱਲਬਾਤ ਨਹੀਂ।
ਠੰਡੀ ਧੀਰੀ ਆ ਉਸ ਤਰ੍ਹਾਂ ਜਿਹੜੀ। ਲੈ ਜਾਓ ਜੀ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਚੰਗਾ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ?
ਹਰਪ੍ਰੀਤ ਜੀ, ਨਿਗਾਹ ਰੱਖਣਾ ਜਿਹੜੀਆਂ ਐ ਹੀ ਵੇਖ ਜਾਣ, ਮੇਲਾ ਮੂਲਾ ਵੇਖ ਕੇ ਆਵਾਂਗੇ, ਮੁੜ ਕੇ ਆਣ ਕੇ ਪਾਵਾਂਗੇ।
ਕਿੰਨਾ ਕੁ? ਠੀਕ ਆ। ਆਹੋ, ਮੇਲਾ ਆ ਗਿਆ ਹੁਣ। ਠੀਕ ਆ। ਕਿੰਨੇ ਦੀ ਦੇਣੀ ਫਿਰ ਇਹ?
ਇਹ ਹਰਪ੍ਰੀਤ ਜੀ ਆਪਾਂ ਸਤਾਰਾਂ ਹਜ਼ਾਰ ਦੀ ਵੱਛੀ ਦੇਣੀ, ਉਹ 'ਚ ਦੋ ਸੌ ਰੁਪਇਆ ਜੋੜ ਕਰ।
ਠੀਕ ਆ। ਚਲੋ ਬਾਕੀ ਮਾਨਤਾਨ ਮੌਕੇ ਤੇ ਹੋਰ ਕਰ ਦਿਓ।
ਹਾਂਜੀ,
ਤੇ ਇਹਦੇ ਕੋਲ ਕਿੰਨਾ ਜੀ ਦੁੱਧ?
ਇਹਦੇ ਕੋਲ ਹਰਪ੍ਰੀਤ ਜੀ ਦਸ ਕਿਲੋ ਦੁੱਧ ਜੇ, ਸੂਈ ਨੂੰ ਕੋਈ ਡੇਢ ਕੁ ਮਹੀਨੇ ਦੇ ਲਾਗੇ ਬੰਨੇ ਹੋ ਗਏ, ਦੋ ਨਹੀਂ ਹੋ ਸਕਦੇ ਕਿ ਨਹੀਂ ਵੀ।
ਹਾਂਜੀ। ਅੱਛਾ, ਪੱਕਾ ਦੁੱਧ ਵੀਰ ਜੀ ਦਸ ਲੀਟਰ ਹੈਗਾ ਇਹਦੇ ਕੋਲ ਫਿਰ?
ਤੇ ਇਹ ਤਾਂ ਦਸ ਕਿਲੋ ਦੁੱਧ ਹੈਗਾ ਹਰਪ੍ਰੀਤ ਜੀ, ਬਹੁਤ ਠੰਡੀ ਵਧੀਆ, ਚਵਾਈ ਚੁਈ ਚੰਗੀ ਹੈ।
ਠੀਕ ਆ।
ਹਾਂਜੀ, ਹਾਂ, ਇਹ ਦੇਖੋ ਠੰਡੀ ਠੁੰਡੀ ਬੜੀ ਆ, ਥਣ ਥੁਣ ਵੇਖੋ ਕਿਹੜਾ ਲੱਗਾ ਹੈ।
ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ। ਬਾਕੀ ਦੁੱਧ ਵੀ ਸੰਘਣਾ ਹੁੰਦਾ ਇਹੋ ਜਿਹੀਆਂ ਗਾਵਾਂ ਦਾ।
ਹਾਂਜੀ ਬਿਲਕੁਲ।
ਅਗਲੇ ਥਣਾਂ ਦਾ ਚਵਾ ਜਿਹੜਾ ਦੇਖ ਸਕਦੇ ਜੀ ਤੇ ਪਿਛਲੇ ਥਣਾਂ ਦਾ ਚਵਾ ਵੀ ਜਿਹੜਾ ਦੇਖ ਸਕਦੇ ਜੀ।
ਕੋਈ ਭੂਰ ਛਿੱਟਾ ਨਹੀਂ ਹਰਪ੍ਰੀਤ ਜੀ।
ਇੱਕ ਮਿੰਟ ਥਣ ਦਿਖਾ ਦਈਏ ਵੀਰ ਜੀ ਆਪਾਂ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ। ਲਿਆ ਖੋਲੋ, ਤੋਰ ਦਈਏ ਵੀਰ ਜੀ ਇੱਕ। ਅੱਜ ਦੋ ਹੀ ਗਾਵਾਂ, ਦੋਵੇਂ ਸੂਈਆਂ ਸਵਾਈਆਂ ਤੇ ਦੋਵੇਂ ਬੱਚੇ ਤੋਂ ਬਿਨਾਂ। ਠੀਕ ਹੈ ਜੀ, ਲੈ ਜਾਓ, ਅੱਜ ਲੈ ਆਓ ਜੀ।
ਠੰਡੀ ਠੁੰਡੀ ਹਰਪ੍ਰੀਤ ਜੀ ਬੜੀ, ਭਾਵੇਂ ਜਿੱਦਾਂ ਮਰਜ਼ੀ ਕੋਈ ਬਹਿ ਜਾ, ਕੋਈ ਇਹੋ ਜਿਹੀ ਗੱਲਬਾਤ ਨਹੀਂ।
ਠੀਕ ਹੈ ਜੀ। ਬਾਕੀ ਦੁੱਧ ਜਿਹੜਾ ਦਸ ਲੀਟਰ ਤੋਂ ਅਸੀਂ ਆਪ ਚਵਾਈ ਕਰਕੇ ਖੜਨਾ ਤੇ ਸਾਡੀ ਗੱਲ ਤੇ ਵੀ ਜ਼ਰੂਰ ਗੌਰ ਕਰਿਆ ਕਰੋ। ਤੇ ਇਹਦਾ ਵੀ ਮੁੱਲ ਵੀਰ ਜੀ ਫਿਰ ਜਾਇਜ਼ ਜਿਹਾ ਕਰ ਦਈਏ।
ਇਹ ਹਰਪ੍ਰੀਤ ਜੀ ਤੇਈ ਹਜ਼ਾਰ ਦੀ ਦਾ।
ਅੱਛਾ, ਤੇਈ ਹਜ਼ਾਰ ਦੀ ਦੇ ਦੋਗੇ, ਬਾਕੀ ਮਾਣ ਤਾਨ ਮੌਕੇ ਤੇ ਹੋ ਜਾਊਗਾ।
ਹਾਂਜੀ, ਉਹ ਹੋ ਜੂਗਾ ਵੀ ਜੀ।
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੀ ਜੀ, ਸੂਈਆਂ ਸਵਾਈਆਂ ਆਪਦੀ ਤਸੱਲੀ ਕਰਕੇ ਕੱਢ ਵੀਰ।
ਠੀਕ ਹੈ ਵੀਰ ਜੀ।
ਹਾਂਜੀ।
ਜਿਸ ਤਰ੍ਹਾਂ ਕਿ ਵੀਰ ਜੀ ਨੇ ਕਿਹਾ ਕਿ ਆਪਣੀ ਤਸੱਲੀ ਕਰਕੇ ਖੜੋ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।